ਵੇਖੋ ਕਿੰਨਾ ਪੈਸਾ ਲਾਇਆ ਵਾ, ਬਹਿ ਗਈਆਂ ਕੋਠੀਆਂ, ਪਲੇਟ ਬਹਿ ਗਈ ਆ ਸਾਰੇ। ਉਹ ਵੇਖੋ ਮੇਰੀ ਕੋਠੀ ਬਣ ਡਈ ਆ, 40 ਤੋਂ 50 ਲੱਖ ਰੁਪਈਆ ਲੱਗ ਗਿਆ ਜੇ, ਤਿਆਰ ਹੀ ਹੋਣ ਡਈ ਆ ਤੇ ਕਰੋੜ ਰੁਪਈਆ ਲੱਗਣਾ ਤੇ ਉਹ ਖਤਮ ਹੋ ਗਈ ਸਾਰੀ।
ਅੱਛਾ।
2023 ਚ ਵੀ ਉਸ ਤੋਂ ਸਾਲ ਕੁ ਪਹਿਲਾਂ ਸ਼ੁਰੂ ਕੀਤੀ, 23 ਚ ਪਾਣੀ ਆ ਗਿਆ, ਫੇਰ ਰੋਕਣੀ ਪਈ। ਤੁਹਾਨੂੰ ਪਤਾ ਹੀ ਹੈ ਜੇ ਕਿਤੋਂ ਪੈਸਾ ਹੀ ਨਾ ਹੋਊਗਾ ਤੇ ਕੋਠੀ ਕਿੱਥੋਂ ਬਣਨੀ ਹੈ। ਹੁਣ ਫੇਰ ਸ਼ੁਰੂ ਕੀਤੀ, ਹੁਣ ਫੇਰ 2025 ਚ ਪਾਣੀ ਆ ਗਿਆ, ਹੁਣ ਫੇਰ ਰੋਕਣੀ ਪੈਣੀ ਹੁਣ।
ਸਾਡਾ ਚਾਰਾਂ ਪਰਿਵਾਰਾਂ ਦੀ 100 ਕਿੱਲੇ ਤੋਂ ਪਲੱਸ ਜ਼ਮੀਨ ਹੈ ਜੀ ਤੇ 70-80 ਲੱਖ ਦਾ ਝੋਨਾ ਖਤਮ ਹੋ ਗਿਆ ਜੀ।
ਹਾਂ।
ਇਹ ਬੇੜੀ ਵੀ ਸਾਡੇ ਕੋਲ 23 ਦੀ ਪਈ ਹੋਈ ਸੀਗੀ, ਕੋਈ ਸਰਕਾਰ ਵੱਲੋਂ ਸਹਾਇਤਾ ਨਹੀਂ ਗੀ ਕਿਸੇ ਤਰ੍ਹਾਂ ਦੀ ਵੀ, ਕੋਈ ਅਲਰਟ ਨਹੀਂ ਕੀਤਾ ਗਿਆ ਸਾਨੂੰ।
ਹੂੰ ਹੂੰ
15-16 ਲੱਖ ਰੁਪਈਆ ਕੋਲੋਂ ਲੋਕਾਂ ਨੇ ਲਾ ਕੇ ਬੰਨ ਬੰਨਿਆ ਸੀ, ਉਹ ਸਾਰਾ ਬੰਨ ਰੁੜ ਗਿਆ, ਪਾਣੀ ਉੱਤੋਂ ਦੀ ਹੋ ਗਿਆ ਬੰਨ ਦੇ।
ਹੂੰ। ਉਦੋਂ ਨਹੀਂ ਸਰਕਾਰ ਦਾ ਨਹੀਂ ਕੋਈ ਸਹਾਇਤਾ ਸੁਤਾ ਮਿਲਦੀ?
ਸਰਕਾਰ ਨੇ ਕੋਈ ਸਹਾਇਤਾ ਨਹੀਂ ਦਿੱਤੀ ਜੀ, ਕੋਈ ਕਿਸੇ ਤਰ੍ਹਾਂ ਦਾ ਡੀਜ਼ਲ ਨਹੀਂ ਦੇ ਕੇ ਗਏ ਸਾਨੂੰ, ਕੋਈ JCB machine ਨਹੀਂ ਦਿੱਤੀ, ਕੋਈ ਮਿੱਟੀ ਨਹੀਂ, ਕੋਈ ਤੋੜੇ ਨਹੀਂ, ਕੁਛ ਨਹੀਂ ਮਿਲਿਆ ਸਰਕਾਰ ਵੱਲੋਂ।
ਹੂੰ। ਕੁਛ ਨਹੀਂ ਮਿਲਿਆ। ਤੇ ਮਤਲਬ ਇਹ ਵੀ ਤੁਸੀਂ ਹੜ੍ਹਾਂ ਦੇ ਲਈ ਰੱਖੇ ਹੋਏ ਹੋ ਵੀ ਹੜ੍ਹਾਂ ਦੀ ਮਾਰ ਝੱਲੋ ਬਸ।
ਇਸੇ ਕਰਕੇ ਹੀ ਆ ਜ਼ਿਮੀਂਦਾਰਾਂ ਨੂੰ, ਸਿੱਖ ਨੂੰ ਇਹ ਉੱਠਣ ਨਹੀਂ ਦੇਣਾ ਸਰਕਾਰਾਂ ਦੀਆਂ। ਆ ਜਿਹੜਾ ਸੂੰ ਸੂੰ ਕਰਨ ਡਿਆ ਵਾ, ਇਹ ਬੋਰ ਪਾਣੀ ਪੀਣ ਜੋਗ ਰਹਿ ਗਿਆ, ਇਹਨਾਂ ਦਾ ਬਿਮਾਰੀ ਘਰ ਆ। ਅਸੀਂ ਆਪਦਾ ਪਾਣੀ ਮੁੱਲ ਲਿਆ ਕੇ ਪੀਣ ਡਏ ਆ।
ਫਿਰੋਜ਼ਪੁਰ ਹਲਕੇ ਦੇ ਵਿੱਚ ਇਸ ਵੇਲੇ ਅਸੀਂ, ਇਹ ਭਾਵੇਂ ਤੁਹਾਨੂੰ ਦਰਿਆ ਲੱਗ ਰਿਹਾ ਹੋਣਾ, ਪਰ ਇਹ ਰਿਹਾਇਸ਼ੀ ਏਰੀਆ, ਪਿੰਡ ਆ, ਲੋਕਾਂ ਦੇ ਖੇਤ ਨੇ। ਹਾਲਾਂਕਿ ਉਹ ਗੱਲ ਵੱਖ ਆ ਕਿ ਸਰਕਾਰ ਦੀਆਂ ਨਲਾਇਕੀਆਂ ਕਰਕੇ, ਸਾਡੇ ਲੀਡਰਾਂ ਦੀਆਂ ਨਲਾਇਕੀਆਂ ਕਰਕੇ ਇਹਨੇ ਦਰਿਆ ਦਾ ਰੂਪ ਧਾਰਨ ਕਰਿਆ। ਤੇ ਕੋਈ ਇਹ ਨਹੀਂ ਆ ਕਿ ਪਹਿਲੀ ਵਾਰ ਹੋਇਆ, ਇਹਨਾਂ ਤੇ ਮਾਰ ਸਮੇਂ-ਸਮੇਂ ਤੇ ਪੈਂਦੀ ਰਹਿੰਦੀ ਆ। ਜੇਕਰ 23 ਦੇ ਵਿੱਚ ਮਾਰ ਪਈ, ਉੱਥੋਂ ਥੋੜਾ ਬਹੁਤਾ ਉੱਠੇ, ਤਾਂ ਉਸ ਤੋਂ ਬਾਅਦ ਹੁਣ ਮਾਰ ਫਿਰ ਪਈ ਆ। ਵੱਡੇ ਵੱਡੇ ਕੋਠੀਆਂ ਆਪਣੀਆਂ ਖੜੀਆਂ ਕੀਤੀਆਂ, ਪਰ ਇਹ ਨਹੀਂ ਪਤਾ ਸੀ ਕਿ ਮਾਰ ਕੁਦਰਤ ਦੀ ਜਿਹੜੀ ਆ ਉਹ ਕੈਸੀ ਪੈਣੀ ਆ। ਤਾਂ ਇਹ ਸਰਪੰਚ ਸਾਹਿਬ ਹੋਰਾਂ ਦੇ ਘਰ ਨੇ ਜਿੱਥੇ ਅਸੀਂ ਇਸ ਵੇਲੇ ਖੜੇ ਆ। ਸਰਪੰਚ ਸਾਹਿਬ ਸਾਡੇ ਨਾਲ, ਬਾਈ ਅੱਗੇ ਆ ਜਾਓ। ਸਰਪੰਚ ਸਾਹਿਬ ਸਾਡੇ ਨਾਲ ਨੇ। ਇਹ ਸਾਨੂੰ ਸਾਰਾ ਦਿਖ ਰਿਹਾ, ਸਾਨੂੰ ਤਾਂ ਇੱਕ ਦਰਿਆ ਰੂਪੀ ਦਿਖ ਰਿਹਾ, ਅਸਲ ਦੇ ਵਿੱਚ ਇਹ ਪਿੰਡ ਆ।
ਹਾਂਜੀ, ਅਸਲ ਦੇ ਵਿੱਚ ਪਿੰਡ ਆ ਜੀ, ਆਹ ਰਸਤਾ ਏ, ਰਸਤੇ ਦੇ ਉੱਪਰ 6-6 ਫੁੱਟ ਪਾਣੀ ਹੋਇਆ ਪਿਆ, ਪੱਕੀਆਂ ਸੜਕਾਂ ਨੇ।
ਹੂੰ ਹੂੰ।
ਦਰਿਆ ਆਪਣੇ ਤੋਂ 5-6 ਕਿਲੋਮੀਟਰ ਦੂਰੀ ਤੇ ਆ, 6 ਕਿਲੋਮੀਟਰ ਦੂਰ ਆ ਦਰਿਆ ਆਪਣੇ ਤੋਂ।
ਇੱਥੋਂ 6 ਕਿਲੋਮੀਟਰ ਦੂਰੀ ਤੇ ਇਹ ਮਤਲਬ ਇਹ ਤੁਹਾਡੇ ਜਿਵੇਂ ਦੱਸ ਰਹੇ ਸੀ ਵੀ 23 ਦੇ ਵਿੱਚ ਵੀ ਆਹੀ ਹਾਲ ਹੋਇਆ।
23 ਦੇ ਵਿੱਚ ਵੀ ਇਹੀ ਹਾਲ ਸੀਗਾ ਜੀ, ਇਸੇ ਲੈਵਲ ਤੇ ਪਾਣੀ ਸੀ 23 'ਚ ਵੀ।
23 ਦੇ ਵਿੱਚ, 23 ਚ ਵੀ ਇਹ ਕਿੰਨਾ ਕੁ ਮਤਲਬ ਉਸ ਵੇਲੇ ਕਿੰਨਾ ਖਰਾਬਾ ਤੁਹਾਡਾ ਹੋਇਆ ਸੀ ਪੂਰਾ?
ਹਾਂਜੀ ਹਾਂਜੀ। ਖਰਾਬਾ ਕੋਈ ਨਹੀਂ ਮਿਲਿਆ ਜੀ ਸਰਕਾਰ ਵੱਲੋਂ, ਕੁਛ ਨਹੀਂ ਮਿਲਿਆ।
ਕੁਛ ਨਹੀਂ ਮਿਲਿਆ। ਹੋਇਆ ਤਾਂ ਬਹੁਤ ਜ਼ਿਆਦਾ
ਹੋਇਆ ਨੁਕਸਾਨ, ਇੱਕ ਬੂਟਾ ਵੀ ਨਹੀਂ ਰਿਹਾ ਜੀ ਝੋਨੇ ਦਾ, ਸਾਰੇ ਏਰੀਏ ਦਾ ਕੋਈ ਚਾਰਾ ਨਹੀਂ ਰਿਹਾ।
ਸਾਰਾ ਹੀ ਕੁਛ। ਹਾਂ।
ਲੋਕਾਂ ਦੇ ਤੂੜੀ ਤੰਦ ਵੀ ਸਾਰੇ ਪਾਣੀ 'ਚ ਰੁੜ ਗਏ, ਜੇ ਕੋਈ ਮੱਕੀ ਦਾ ਚਾਰ ਕਿਸੇ ਨੇ ਪਾਇਆ ਉਹ ਵੀ ਖਰਾਬ ਹੋ ਗਿਆ।
ਹੂੰ ਹੂੰ।
ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਕਈਆਂ ਗਰੀਬਾਂ ਦੇ ਪਸ਼ੂ ਵੀ ਰੁੜ ਗਏ ਪਾਣੀ ਦੇ ਵਿੱਚ।
ਆ ਤਾਂ ਦੇਖ ਦੇਖ ਸਾਡਾ ਆਪਦਾ ਹੀ ਜਿਹੜਾ ਹੈਗਾ ਰੁੱਗ ਭਰਿਆ ਜਾਂਦਾ, ਐਡੀਆਂ ਐਡੀਆਂ ਕੋਠੀਆਂ ਪਾਈਆਂ ਹੋਈਆਂ ਤੇ ਮੈਂ ਤਾਂ ਸਭ ਦਾ ਵੀ ਖਰਾਬ।
ਹਾਂਜੀ ਹਾਂਜੀ ਹਾਂਜੀ। ਅਸੀਂ ਜੀ ਪਿਛਲੇ ਪਾਣੀਆਂ ਦੇ ਮੁਤਾਬਕ ਆਪਦੇ ਵੱਲੋਂ ਉੱਚੇ ਬਣਾਏ ਮਕਾਨ, ਪਰ ਪਾਣੀ ਦਾ ਲੈਵਲ ਹਰੇਕ ਸਾਲ ਵੱਧਦਾ ਹੀ ਤੁਰਿਆ ਜਾਂਦਾ, ਘਰਾਂ 'ਚ ਅੰਦਰ ਪਾਣੀ ਵੜਨ ਨੂੰ ਤਿਆਰ ਹੋਇਆ ਪਿਆ।
ਹੂੰ ਹੂੰ ਹੂੰ। ਕਿੰਨਾ ਕਿੰਨਾ ਕੁ ਨੁਕਸਾਨ ਇਸ ਵਾਰ ਦੀ ਜੇ ਗੱਲ ਕਰਾਂ?
ਨੁਕਸਾਨ ਸਾਡਾ ਜੀ 100% ਹੀ ਹੋ ਜਾਣਾ ਝੋਨੇ ਦਾ ਤਾਂ।
ਹਾਂ
ਹਾਂਜੀ, ਇਹ ਸਾਡਾ ਚਾਰਾਂ ਪਰਿਵਾਰਾਂ ਦੀ 100 ਕਿੱਲੇ ਤੋਂ ਪਲੱਸ ਜ਼ਮੀਨ ਹੈ ਜੀ ਤੇ 70-80 ਲੱਖ ਦਾ ਝੋਨਾ ਖਤਮ ਹੋ ਗਿਆ ਜੀ।
ਹਾਂ। ਤੇ ਉਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ?
ਇਸ ਤੋਂ ਪਹਿਲਾਂ 2023 ਚ ਵੀ ਇੰਨਾ ਹੀ ਨੁਕਸਾਨ ਹੋਇਆ ਜੀ।
2023 ਚ।
ਹਾਂਜੀ।
ਸਰਕਾਰ ਦਾ ਕੈਸਾ ਰੁਖ ਰਹਿੰਦਾ ਸਰਕਾਰ ਦੇ? ਹੁਣ ਜੇ ਇਸ ਬਾਰੇ ਦੀ ਗੱਲ ਕਰਾਂ ਤਾਂ ਸਰਕਾਰ ਦੇ ਅਧਿਕਾਰੀਆਂ ਨੇ ਆ ਕੇ ਕੋਈ ਸਾਰ ਸੂਰ ਲੈਂਦਾ? ਕਿਉਂਕਿ ਜਿਵੇਂ ਜਿੰਨਾ ਕੁ ਅਸੀਂ ਦੇਖਿਆ ਉੱਥੋਂ ਤੋਂ ਬੇੜੀ ਲੈ ਕੇ ਆਓ, ਤੁਹਾਡੇ ਆਪਦੇ ਹੀ ਪਿੰਡ ਵਾਲੇ ਨੇ ਉਹੀ ਬੇੜੀ ਲਿਆ ਕੇ ਤੁਹਾਨੂੰ।
ਹਾਂਜੀ, ਬਸ ਬਸ ਜੀ, ਇਹ ਬੇੜੀ ਵੀ ਸਾਡੇ ਕੋਲ 23 ਦੀ ਪਈ ਹੋਈ ਸੀਗੀ। ਕੋਈ ਸਰਕਾਰ ਵੱਲੋਂ ਸਹਾਇਤਾ ਨਹੀਂ ਗੀ ਕਿਸੇ ਤਰ੍ਹਾਂ ਦੀ ਵੀ, ਕੋਈ ਅਲਰਟ ਨਹੀਂ ਕੀਤਾ ਗਿਆ ਸਾਨੂੰ ਵੀ ਕੋਈ ਪਿੰਡਾਂ 'ਚ ਸਾਵਧਾਨੀ ਨਹੀਂ ਦੱਸੀ ਗਈ ਵੀ ਬਾਹਰ ਨਿਕਲ ਜੋ, ਪਾਣੀ ਦਾ ਲੈਵਲ ਜ਼ਿਆਦਾ ਵੱਧ ਸਕਦਾ ਹੈ। ਕੋਈ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਮਿਲੀ ਸਾਨੂੰ। ਬਸ ਇੰਨਾ ਵੀ ਜੇ ਕੋਈ ਲੀਡਰ ਵੀ ਆਉਂਦਾ ਤੇ ਉੱਥੋਂ ਬੰਨ ਤੋਂ, ਤੁਸੀਂ ਬੰਨ ਤੋਂ ਵਾਪਸ ਮੁੜ ਜਾਂਦੇ ਆ ਵੀਡੀਓ ਬਣਾ ਕੇ।
ਤੇ ਲੀਡਰ ਨੂੰ ਨਹੀਂ ਲੀਡਰ ਨੂੰ ਨਹੀਂ ਦੱਸਿਆ ਵੀ ਭਾਈ ਅੰਦਰ ਜਾ ਕੇ ਹਾਲਾਤ ਦੇਖ ਸਾਡੇ?
ਸਾਰੇ ਹਾਲਾਤ ਉਹਨਾਂ ਨੂੰ ਪਤਾ, ਰੋਜ਼ ਦੀ ਰੋਜ਼ ਇੱਥੋਂ ਵੀਡੀਓ ਜਾਂਦੀਆਂ ਨੇ। ਲੋਕ ਜਿੱਥੇ ਕੋਈ ਫਸਿਆ ਬੈਠਾ ਆਪਦੇ ਫੋਨ ਤੋਂ, ਇੰਸਟਾਗ੍ਰਾਮ ਅਕਾਊਂਟ ਤੋਂ, ਸਨੈਪਚੈਟ ਤੋਂ ਹਰੇਕ ਦੱਸਦਾ ਵਾ ਕਿ ਮੈਂ ਇੱਥੇ ਇੰਨਾ ਡੁੱਬਿਆ ਪਿਆ ਵਾ, ਮੇਰਾ ਨੁਕਸਾਨ ਆ। ਕੋਈ ਭਰਪਾਈ ਨਹੀਂ ਹੁੰਦੀ ਜੀ, ਕੋਈ ਸੁਣਵਾਈ ਨਹੀਂ।
ਇਹ ਤਾਂ ਮੈਨੂੰ ਲੱਗਦਾ ਦੇਖ ਰਿਹਾ ਕਰੋੜਾਂ ਕਰੋੜਾਂ ਦੀਆਂ ਕੋਠੀਆਂ ਨੇ ਬਾਈ ਇਹ।
ਹਾਂਜੀ ਹਾਂਜੀ, ਬਹੁਤ ਤੁਹਾਨੂੰ ਪਤਾ ਹੀ ਆ ਜੀ, ਹੁਣ ਬਹੁਤ ਪੈਸਾ ਲੱਗਦਾ ਵਾ ਅੰਦਰ ਵੀ। ਚਲੋ ਅਸੀਂ ਸਾਰੀ ਬੰਦੇ ਦੀ ਉਮਰ ਦੀ ਕਮਾਈ ਲੱਗ ਜਾਂਦੀ ਘਰ ਬਣਾਉਣ ਤੇ।
ਬਿਲਕੁਲ
ਤੇ ਆ ਹੁਣ ਤੁਸੀਂ ਆ ਬਾਉਂਡਰੀ ਆ, ਇਹ ਬਾਉਂਡਰੀ ਹੁਣ ਚਾਰ ਚੁਫੇਰੇ ਪਾਣੀ ਮਹੀਨਾ ਮਹੀਨਾ ਖੜਾ ਰਿਹਾ, 20 ਲੱਖ ਰੁਪਈਆ 25 ਲੱਗਦਾ ਬਾਉਂਡਰੀ ਬੰਨ ਤੇ ਕੋਠੀ ਦੀ।
ਬਿਲਕੁਲ।
ਤੇ ਇਹ ਸਾਰੀ ਤਹਿਸ ਨਹਿਸ ਉਹ ਸਾਈਡਾਂ ਨੂੰ ਬੈਠੀ ਜਾਂਦੀ ਕੰਧ, ਇਹ ਦੁਬਾਰਾ ਕੰਧਾਂ ਕਰਵਾਉਣੀਆਂ ਪੈਣੀਆਂ।
ਤੇ ਜੇ 20-25 ਦਿਨ ਖੜਾ ਰਿਹਾ ਫਿਰ ਇਹਦੇ ਤਾਂ ਹੋਰ ਵੀ ਕੰਧਾਂ ਡਿੱਗਣੀਆਂ।
ਹਾਂਜੀ, ਇਹ ਕੰਧਾਂ ਡਿੱਗਣੀਆਂ ਸ਼ੁਰੂ ਹੋ ਜਾਣੀਆਂ। ਹਾਂਜੀ।
ਹਾਂਜੀ,
ਪਿਛਲੀ ਵਾਰ ਤਾਂ 2-3 ਮਹੀਨੇ ਪਾਣੀ ਰਿਹਾ ਜੀ ਸਾਡੇ ਇੱਥੇ।
ਇਹ ਇਹਨਾਂ ਘਰਾਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਪਿਛਲੀ ਵਾਰ ਵੀ ਫਿਰ ਕੰਧਾਂ ਕੁੰਧਾਂ ਡਿੱਗ ਪਈਆਂ ਹੋਣਗੀਆਂ।
ਹਾਂ, ਡਿੱਗੀਆਂ ਬਹੁਤ ਕੰਧਾਂ।
ਹਾਂਜੀ, ਬਹੁਤ ਨੁਕਸਾਨ ਹੋਇਆ ਜੀ, ਕਈਆਂ ਦੇ ਘਰ ਡਿੱਗੇ, ਬਹੁਤ ਨੁਕਸਾਨ ਹੋਇਆ ਇੱਥੇ।
ਬਹੁਤ ਨੁਕਸਾਨ।
ਹਾਂਜੀ।
ਹੁਣ ਇੱਥੋਂ ਅਸੀਂ ਖੁਦ ਹੀ ਆਪਦੇ ਪਿੰਡ ਦਾ, ਚਲੋ ਜਿੰਨੇ ਵੀ ਇਹ ਸਾਡਾ ਪਿੰਡ ਆ, 15-16 ਘਰ ਇੱਥੇ ਆ, ਬਾਕੀ 6-7 ਘਰ ਦੋਵਾਂ ਥਾਵਾਂ 'ਤੇ ਆ, ਬਾਈਕਾਂ ਵਾ ਉਹਨਾਂ ਦੀਆਂ, ਉਹਨਾਂ ਦੀ ਸਹੂਲਤ ਵੀ ਅਸੀਂ ਇੱਥੋਂ ਆਪਦੇ ਘਰਾਂ 'ਚੋਂ ਇਕੱਠਾ ਕਰਕੇ ਉਹਨਾਂ ਨੂੰ ਦੇ ਕੇ ਆਉਂਦੇ ਹਾਂ। ਥੋੜ੍ਹੇ ਮਾਤੜ ਬੰਦੇ ਆ, ਜੇ ਕੋਈ ਉਹਨਾਂ ਦੀ ਮੱਝਾਂ ਦੀ ਦਵਾਈ ਜਾਂ ਕੁਛ ਵੀ, ਉਹਨਾਂ ਦੇ ਬੱਚਿਆਂ ਨੂੰ ਮੈਡੀਸਨ ਕੁਛ ਵੀ, ਉਹ ਅਸੀਂ ਆਪਦੇ ਪਿੰਡ 'ਚੋਂ ਹੀ ਪ੍ਰੋਵਾਈਡ ਕਰਦੇ ਪਏ ਉਹਨਾਂ ਨੂੰ ਜੀ।
ਜਿਵੇਂ ਤੁਸੀਂ ਸਰਪੰਚ ਸਾਹਿਬ ਇੱਕ ਇਹ ਵੀ ਦੱਸ ਰਹੇ ਸੀ ਵੀ ਬੰਨ ਜਿਹੜਾ ਉਹ ਵੀ ਅਸੀਂ ਉਗਰਾਹੀ ਕਰਕੇ ਪਿੰਡ ਦੇ ਵਿੱਚੋਂ ਆਪ ਆਪ ਹੀ ਉਹ ਸਭ ਕੁਝ ਪੱਕਾ ਕਰਦੇ
ਹਾਂਜੀ, ਆਪ ਜੀ ਬਸ। ਹਾਂਜੀ, ਉਹ ਬੰਨ ਜਿਹੜਾ ਦਰਿਆ ਦੇ ਕੰਢੇ ਤੇ ਬੰਨੀ ਦਾ ਹੈ, ਉਹ ਬੰਨ ਵੀ ਸਾਰੇ ਲੋਕਾਂ ਦੇ ਸਹਿਯੋਗ ਨਾਲ ਕਿਸੇ ਨੂੰ 1000 ਰੁਪਈਆ ਕਿੱਲੇ ਦੀ ਗਰਾਹੀ ਲਾ ਕੇ, ਕੋਈ 2000, ਜਿੰਨੇ ਕੋਈ ਸਰਦਾ ਪੁੱਜਦਾ ਦੇ ਕੇ 15-16 ਲੱਖ ਰੁਪਈਆ ਕੋਲੋਂ ਲੋਕਾਂ ਨੇ ਲਾ ਕੇ ਬੰਨ ਬੰਨਿਆ ਸੀ। ਉਹ ਸਾਰਾ ਬੰਨ ਰੁੜ ਗਿਆ, ਪਾਣੀ ਉੱਤੋਂ ਦੀ ਹੋ ਗਿਆ ਬੰਨ ਦੇ।
ਤੇ ਉਦੋਂ ਨਹੀਂ ਸਰਕਾਰ ਦਾ ਨਹੀਂ ਕੋਈ ਸਹਾਇਤਾ ਸੁਤਾ ਮਿਲਦੀ ਹੈ?
ਸਰਕਾਰ ਨੇ ਕੋਈ ਸਹਾਇਤਾ ਨਹੀਂ ਦਿੱਤੀ ਜੀ, ਕੋਈ ਕਿਸੇ ਤਰ੍ਹਾਂ ਦਾ ਡੀਜ਼ਲ ਨਹੀਂ ਦੇ ਕੇ ਗਏ ਸਾਨੂੰ, ਕੋਈ JCB machine ਨਹੀਂ ਦਿੱਤੀ, ਕੋਈ ਮਿੱਟੀ ਨਹੀਂ, ਕੋਈ ਤੋੜੇ ਨਹੀਂ, ਕੁਛ ਨਹੀਂ ਮਿਲਿਆ ਸਰਕਾਰ ਵੱਲੋਂ, ਕੁਛ ਨਹੀਂ ਮਿਲਿਆ ਜੀ।
ਕੁਛ ਨਹੀਂ ਮਿਲਿਆ। ਤੁਹਾਡੇ ਪਿੰਡ ਦੀ ਕੋਈ ਜ਼ਮੀਨ ਕੋਈ ਓਰਾ ਵੀ ਬਚੀ ਆ? ਓਰਾ ਵੀ ਬਚਿਆ ਹੋਵੇ
ਨਹੀਂ ਨਹੀਂ ਜੀ, 1% ਇੱਕ ਮਰਲਾ ਜ਼ਮੀਨ ਵੀ ਨਹੀਂ ਬਚੀ ਜਿਹੜੀ ਫਸਲ ਡੁੱਬ ਜਿੱਥੇ ਨਾ ਡੁੱਬੀ ਹੋਵੇ, ਇੱਕ ਮਰਲਾ ਜ਼ਮੀਨ ਦਾ ਵੀ ਨਹੀਂ ਬਚਿਆ।
ਸਾਰੇ ਦਾ ਸਾਰਾ ਹੀ।
ਸਾਰੇ ਦਾ ਸਾਰਾ ਤਹਿਸ ਨਹਿਸ ਹੋ ਗਿਆ। ਅਗੇਤਰੇ ਝੋਨੇ ਸੀਗੇ, ਨਿਸਰੇ ਹੋਏ ਝੋਨੇ, ਮੁੰਜਰਾਂ ਕੱਢੀਆਂ ਹੋਈਆਂ, ਉਹ ਹੁਣ ਖਤਮ ਹੋ ਜਾਣੀਆਂ। ਬੂਰ ਪਿਆ ਝੋਨੇ ਨੂੰ, ਉਹ ਸੁੱਕ ਜਾਣੀਆਂ ਮੁੰਜਰਾਂ ਸਾਰੀਆਂ।
ਇਹ ਕਾਰਨ ਕੀ ਹੈ, ਇਹਦਾ ਮੁੱਖ ਕਾਰਨ ਕੀ ਹੈ ਹੜ੍ਹਾਂ ਜੇ ਇਹਦੀ ਗੱਲ ਕਰਾਂ, ਜਿਵੇਂ 23 ਦੇ ਵਿੱਚ ਵੀ ਆ, ਖਰਾਬਾ ਹੁਣ ਵੀ ਆ, ਮੁੱਖ ਕਾਰਨ ਅਸਲ ਜੜ ਕੀ ਹੈ, ਤੁਸੀਂ ਕੀ ਮੰਨਦੇ ਹੋ?
ਅਸਲ ਜੜ ਇੱਕ ਤਾਂ ਇਹ ਹੈ ਜੀ, ਜਿਵੇਂ ਬਾਹਰ ਦੇ ਲੋਕ ਜਾਂ ਲੀਡਰਸ਼ਿਪ ਦੀ ਵੀ ਇਹ ਸੋਚ ਬਣੀ ਹੋਈ ਆ ਵੀ ਲੋਕਾਂ ਨੇ ਦਰਿਆ ਵਾਹਿਆ ਹੋਇਆ। ਇਹ ਸਾਡੀਆਂ ਮਾਲਕੀ ਜ਼ਮੀਨਾਂ ਹੈ, ਵੰਡ ਤੋਂ ਪਹਿਲਾਂ ਦੇ ਅਸੀਂ ਇੱਥੇ ਜੱਦੀ ਸਾਡੇ ਪਿਓ ਦਾਦੇ ਪੜਦਾਦੇ ਰਹਿੰਦੇ ਪਏ ਆ। ਕੋਈ ਸਾਨੂੰ ਇਹ ਅਲਾਟਮੈਂਟ ਨਹੀਂ ਹੋਈ ਜ਼ਮੀਨ, ਮਾਲਕੀ ਜ਼ਮੀਨਾਂ ਸਾਰੇ ਲੋਕਾਂ ਦੀਆਂ।
ਠੀਕ ਹੈ।
ਹਾਂਜੀ, ਤੇ ਮਾਲਕੀ ਜ਼ਮੀਨਾਂ ਹੈ, ਜਿਹੜਾ ਧੁੱਸੀ ਬੰਨ੍ਹ ਆ ਉਹ ਬਹੁਤ ਪਿੱਛੇ ਬੰਨਿਆ ਸਰਕਾਰ ਨੇ।
ਧੁੱਸੀ ਬੰਨ ਜਿਹੜਾ ਉੱਥੋਂ ਕੰਢੇ ਤੇ ਚਾਹੀਦਾ ਤੇ ਦਰਿਆ ਨੂੰ ਜਾਂ ਸਰਕਾਰ ਨਹਿਰੀ ਰੂਪ ਦੇਵੇ ਤੇ ਤਾਂ ਸਾਡਾ ਬਚਾਅ ਹੋ ਸਕਦਾ। ਨਾ ਉੱਥੋਂ ਸਾਨੂੰ ਰੇਤਾ ਚੁੱਕਣ ਨੂੰ ਦਿੰਦੇ ਆ, ਦਰਿਆ ਦਾ ਜਿਹੜਾ ਪੇਟ ਆ ਉਹ ਕੰਢਿਆਂ ਤੋਂ ਵੀ ਉੱਚਾ ਹੋਇਆ ਪਿਆ ਹੈ ਤੇ ਉਹ ਰੇਤਾ ਜਿਹੜੀ ਉਹ ਬਸ ਖੱਡੇ ਲੱਗ ਕੇ ਵਿਕਦੀ ਆ, ਜਿਹੜਾ ਕੋਈ ਲੀਡਰ ਦਾ ਹਿੱਸਾ ਹੋ ਜਾਂਦਾ ਜਾਂ ਕਿਸੇ ਤਰ੍ਹਾਂ ਵੀ ਉਹ ਰੇਤਾ ਵਿਕਦੀ ਆ ਤੇ ਬਾਕੀ ਕੋਈ ਕਿਸੇ ਤਰ੍ਹਾਂ ਦਾ ਹੈ ਨਹੀਂਗਾ ਪ੍ਰਬੰਧ।
ਕੁਛ ਨਹੀਂ। ਤੁਸੀਂ ਇਹ ਵੀ ਦੱਸ ਰਹੇ ਸੀ ਵੀ ਇਹ ਪਿਛਲੀ ਵਾਰ ਵੀ ਜਦੋਂ ਬਣਾ ਰਹੇ ਸੀ ਕੋਠੀ ਉਦੋਂ ਵੀ ਪਾਣੀ ਆ ਗਿਆ, ਐਤਕੀ ਫੇਰ ਹੋਈ।
ਹਾਂਜੀ।
ਹਾਂਜੀ, ਇਹ 2023 'ਚ ਵੀ ਉਸ ਤੋਂ ਸਾਲ ਕੁ ਪਹਿਲਾਂ ਸ਼ੁਰੂ ਕੀਤੀ, 23 'ਚ ਪਾਣੀ ਆ ਗਿਆ, ਫਿਰ ਰੋਕਣੀ ਪਈ। ਤੁਹਾਨੂੰ ਪਤਾ ਹੀ ਹੈ ਜੇ ਕਿਤੋਂ ਪੈਸਾ ਹੀ ਨਾ ਆਊਗਾ ਤਾਂ ਕੋਠੀ ਕਿੱਥੋਂ ਬਣਨੀ ਆ। ਹੁਣ ਫਿਰ ਸ਼ੁਰੂ ਕੀਤੀ, ਹੁਣ ਫਿਰ 2025 'ਚ ਪਾਣੀ ਆ ਗਿਆ, ਹੁਣ ਫਿਰ ਰੋਕਣੀ ਪੈਣੀ। ਹੁਣ ਆਹ ਕੋਠੀਆਂ ਕੰਪਲੀਟ ਕੀਤੀਆਂ ਸੀਗੀਆਂ ਉਦੋਂ, ਚਲੋ 4-5 ਸਾਲ ਪਾਣੀ ਨਹੀਂ ਆਇਆ, ਉਦੋਂ ਕਰ ਲਈਆਂ। ਹੁਣ ਇਹ ਕੋਠੀ ਹੁਣ ਫਿਰ ਸਾਲ ਦੋ ਲੱਗਣਗੇ, ਰੁਕਾਂਗੇ, ਫਿਰ ਹੀ ਸ਼ੁਰੂ ਹੋਊਗੀ ਜੀ।
ਤੁਹਾਡੇ ਪਰਿਵਾਰ ਦੇ ਨੁਕਸਾਨ ਕਿੰਨਾ ਕੁ ਦਾ ਹੋਇਆ ਜੇ ਜ਼ਮੀਨਾਂ ਦੀ ਗੱਲ ਕਰਾਂ? ਚਲੋ ਆਹ ਤਾਂ ਜਿਹੜਾ ਹੈਗਾ ਇਹ ਤਾਂ ਹੁਣ ਜ਼ਮੀਨਾਂ ਦਾ।
ਸਾਡੇ ਪਰਿਵਾਰ ਦਾ ਜੀ ਮੇਰੇ ਹਿਸਾਬ ਨਾਲ 70-80 ਲੱਖ ਰੁਪਈਏ ਦੀ ਫਸਲ ਸਾਡੀ ਬਰਬਾਦ ਹੋ ਗਈ ਜੀ। 2023 'ਚ ਵੀ 70-80 ਲੱਖ ਦੀ ਹੋਈ, 2025 'ਚ ਵੀ 70-80 ਲੱਖ ਦੀ ਹੋਈ ਜੀ।
ਹਾਂ, ਮਿਲਿਆ ਕੁਛ ਉਹਨਾਂ ਦੇ ਵਿੱਚੋਂ?
ਨਹੀਂ ਜੀ, ਕੁਛ ਵੀ ਨਹੀਂ ਮਿਲਿਆ।
ਤੁਹਾਡੇ ਹੱਥੇ ਪੱਲੇ ਕੁਛ ਵੀ ਨਹੀਂ ਆਇਆ?
ਨਹੀਂ ਜੀ, ਕੁਛ ਵੀ ਨਹੀਂ ਆਇਆ, ਬਸ ਨੁਕਸਾਨ ਹੀ ਇਕੱਲਾ ਸਾਡੇ ਦਾ ਹੱਥ ਪੱਲੇ ਆਇਆ ਜੀ।
ਸਰਕਾਰੀ ਨੁਕਸਾਨ ਹੀ ਇਕੱਲਾ ਹੁੰਦਾ।
ਹਾਂਜੀ, 23 'ਚ ਵੀ ਹੋਇਆ ਅਤੇ 25 'ਚ ਵੀ ਹੋਇਆ।
23 ਚ ਵੀ ਹੋਇਆ ਤੇ 25 ਚ ਵੀ ਉਹ।
ਹਾਂਜੀ,
ਇਹ ਤਾਂ ਘਰਾਂ ਤੱਕ ਪਾਣੀ ਤੁਹਾਡਿਆਂ ਤੱਕ ਪਹੁੰਚ ਗਿਆ ਜੀ।
ਹਾਂਜੀ ਹਾਂਜੀ,
ਤੇ ਕਿੰਨੇ ਕੁ ਦਿਨ ਤਕਰੀਬਨ ਹੋ ਗਏ ਇੱਥੇ ਤਾਂ?
ਇਹ ਤੋਂ 4-5 ਦਿਨ ਹੋ ਗਏ ਆ।
ਇਹ ਪਹਿਲੇ ਵੇਲਿਆਂ 'ਚ ਵੀ ਆਇਆ ਸੀ, ਪਹਿਲਾਂ ਵੀ ਆਇਆ ਸੀ?
ਪਹਿਲਾਂ ਸ਼ੁਰੂ ਤੋਂ ਇਸ ਤਰ੍ਹਾਂ ਹੀ ਹੋਈ ਜਾਂਦਾ ਵਾ, ਬਹੁਤ ਟਾਈਮ ਹੋ ਗਿਆ।
ਇਹ ਤਾਂ ਵੱਡੀਆਂ ਵੱਡੀਆਂ ਕੋਠੀਆਂ ਤਿਆਰ ਕੀਤੀਆਂ।
ਬਹੁਤ ਵੇਖੋ ਕਿੰਨਾ ਪੈਸਾ ਲਾਇਆ ਵਾ, ਬਹਿ ਗਈਆਂ ਕੋਠੀਆਂ, ਪਲੇਟ ਬਹਿ ਗਈ ਆ ਸਾਰੇ ਆ, ਵੇਖੋ ਕੀ ਖਤਮ ਹੋ ਗਿਆ।
ਹਾਂ ਹਾਂ
ਉਹ ਵੇਖੋ ਮੇਰੀ ਕੋਠੀ ਬਣ ਡਈ ਆ, 40 ਤੋਂ 50 ਲੱਖ ਰੁਪਈਆ ਲੱਗ ਗਿਆ ਜੇ, ਤਿਆਰ ਹੀ ਹੋਣ ਡਈ ਆ ਤੇ ਕਰੋੜ ਰੁਪਈਆ ਲੱਗਣਾ ਤੇ ਉਹ ਖਤਮ ਹੋ ਗਈ ਸਾਰੀ।
ਹਾਂ। ਅੱਛਾ, ਇਹ ਤਾਂ ਕਹਿੰਦੇ ਵੀ ਪਹਿਲਾਂ ਵੀ 23 ਚ ਵੀ ਬਣਾ ਰਹੇ ਸੀ, ਉਦੋਂ ਵੀ ਆਹੀ ਹਾਲ ਹੋ ਗਏ ਸੀ।
ਹਾਂ, ਉਦੋਂ ਵੀ ਇਹੀ ਹਾਲ ਹੋ ਗਿਆ,
ਜ਼ਮੀਨਾਂ, ਫਸਲਾਂ ਫਸਲਾਂ
ਫਸਲਾਂ ਡੁੱਬ ਗਈਆਂ ਸਭ,
ਸਭ ਦੀਆਂ ਸਭ ਗਈਆਂ।
ਇਹ ਹੁਣ ਸਾਡੇ ਚਾਚਾ ਜੀ ਨੇ
ਸਭ ਗਈਆਂ।
ਹਾਂ।
ਅਤੇ ਇਹਨਾਂ ਦੇ ਕੋਲ ਵੀ 50-60 ਕਿੱਲੇ ਜ਼ਮੀਨ ਇਹਨਾਂ ਕੋਲੇ ਵੀ ਆ।
ਹੂੰ
ਇਹਨਾਂ ਦਾ ਵੀ 40-45 ਲੱਖ ਦਾ ਨੁਕਸਾਨ ਉਦੋਂ ਵੀ ਹੋਇਆ, ਹੁਣ ਵੀ ਹੋਇਆ।
ਹੂੰ ਹੂੰ
ਅਤੇ ਹੁਣ ਚਲੋ ਜੋ ਰੱਬ ਦੇ ਹੱਥ ਆ ਅਤੇ ਸਰਕਾਰਾਂ ਦੇ ਹੱਥ ਕਰੀ ਜਾਣ, ਸਾਡਾ ਕੀ ਜ਼ੋਰ ਚੱਲਣਾ ਜੀ।
ਕੁਛ ਵੀ ਨਹੀਂ ਮਿਲਿਆ? ਮਿਲਿਆ ਕੁਛ ਸਰਕਾਰਾਂ ਸਰਕੂਰਾਂ ਤੋਂ ਕੋਈ ਮੁਆਵਜ਼ਾ ਮੁਆਵਜ਼ਾ?
ਨਹੀਂ ਵੀਰ, ਕੁਝ ਨਹੀਂ ਮਿਲਿਆ ਵੀਰ।
ਉਹ ਕਹਿੰਦੇ ਸੀ ਮੁਆਵਜ਼ਾ ਮਿਲਿਆ।
ਬਾਈ ਮੁਆਵਜ਼ੇ ਦੀ ਤਾਂ ਹਾਲੇ ਗੱਲ ਬਾਅਦ ਦੀ ਆ ਵੀ ਪਹਿਲਾਂ ਤੁਸੀਂ ਇਹ ਵੇਖੋ ਵੀ ਨੁਕਸਾਨ ਕਿੰਨਾ ਹੋ ਚੁੱਕਾ ਏਰੀਆ ਦਾ ਵੀ ਹਾਲੇ ਤੱਕ ਤਾਂ ਮੁਆਵਜ਼ੇ ਦਾ ਕੀ ਪਤਾ ਮਿਲਣਾ ਜਾਂ ਦੇਣਾ ਆ।
ਪਿਛਲੀ ਵਾਰੀ ਦੀ ਗੱਲ ਕਰਾਂ।
ਪਿਛਲੀ ਵਾਰੀ ਵੀ ਕੀ ਮਿਲਿਆ ਮੁਆਵਜ਼ਾ ਯਾਰ ਬਈ? ਕੁਛ ਨਹੀਂ, ਪੰਜਾਂ ਪੰਜਾਂ ਕਿੱਲਿਆਂ ਦਾ 6500-6500 ਰੁਪਈਆ ਦਿੱਤਾ ਕਿੱਲੇ ਦਾ, ਤੇ ਉਹਨੇ ਨਾਲ ਤਾਂ ਬਈ ਖਰਚਾ ਵੀ ਨਹੀਂ ਪੂਰਾ ਹੋਇਆ ਲੋਕਾਂ ਦਾ, ਤੁਸੀਂ ਇਹ ਹਿਸਾਬ ਲਾਓ।
ਹਾਂ। ਜਸਬੀਰ। ਮੁਆਵਜ਼ਾ ਆਇਆ ਪਿਛਲੀ ਵਾਰ? ਕਹਿੰਦੇ ਸੀ ਮੁਆਵਜ਼ਾ ਮੁਆਵਜ਼ਾ
ਮਾਈ ਬਾ 7000 ਰੁਪਈਆ ਸਰਕਾਰਾਂ ਨੇ ਕੀਤਾ ਸੀ, ਕਈਆਂ ਨੂੰ ਮਿਲਿਆ, ਕਈਆਂ ਨੂੰ ਨਹੀਂ ਮਿਲਿਆ। ਉਹ ਵੀ 5 ਕਿੱਲਿਆਂ ਤੱਕ ਕਹਿੰਦੇ ਸੀ ਦੇਣਾ ਹੈ ਤੇ ਕਈਆਂ ਨੂੰ ਉਹ ਵੀ ਨਹੀਂ ਮਿਲਿਆ।
ਉਹ ਵੀ ਨਹੀਂ ਹੋ। ਹਾਂ,
ਆਪਾਂ ਨੂੰ ਤਾਂ ਬਈ ਨਹੀਂ ਮਿਲਿਆ ਮੁਆਵਜ਼ਾ ਯਾਰ।
ਨਹੀਂ ਮਿਲਿਆ। ਅੱਛਾ, ਸਰਕਾਰ ਦੀ ਹੁਣ ਤੱਕ ਦੀ ਸਹਾਇਤਾ ਤੁਹਾਡੇ 'ਚ ਕਿਵੇਂ ਰਹੀ?
ਹਾਂ, ਨਹੀਂ ਮਿਲਿਆ ਕੁਛ ਨਹੀਂ। ਅੱਜ ਜਸਵੀਰ ਸਿੰਘ ਆਹਲੂਵਾਲੀਆ ਜਿਹੜੇ ਪ੍ਰਧਾਨ ਸਾਡੇ ਹੜ੍ਹ ਪੀੜਤ ਸੰਘਰਸ਼ ਕਮੇਟੀ ਬਣਾਈ ਅਸੀਂ, ਉਹ ਸਾਡੀ ਅੱਜ ਸਾਰ ਲੈਣ ਆਏ ਆ, ਕੋਈ ਨਹੀਂ ਇੱਥੇ ਆਇਆ,
ਹਾਂ ਹਾਂ ਹਾਂ। ਕੋਈ ਸਰਕਾਰੀ ਸਰਕੂਰ ਕੋਈ ਨਹੀਂ
ਬਈ ਕੋਈ
ਕੋਈ ਇੱਕ ਬੰਦਾ ਨਹੀਂ ਆਇਆ ਇੱਥੇ ਕੋਈ ਸਰਕਾਰੀ।
ਸਰਕਾਰੀ ਬਈ ਕਿੰਨੇ ਆਉਣਾ ਦੱਸੋ, ਤੁਸੀਂ ਆਏ ਜੇ ਪਹਿਲੇ।
ਹਾਂ,
ਤੇ ਫਿਰ ਕਿਵੇਂ ਪਹੁੰਚਣੇ? ਤੁਹਾਡਾ ਤਾਂ ਸੰਪਰਕ ਹੀ ਟੁੱਟਿਆ ਹੋਇਆ।
ਆਹ
ਆਹ ਬੇੜੀ ਸਾਡੇ ਕੋਲੇ, ਬੇੜੀ ਤੇ ਜਿਵੇਂ ਤੁਸੀਂ ਆਏ ਜੇ ਇਸ ਤਰ੍ਹਾਂ ਹੀ।
ਹਾਂ, ਤੇ ਖਾਣ ਪੀਣ ਦਾ ਸਾਰਾ ਕੁਝ ਸਿਸਟਮ ਬਸ ਇਦਾਂ ਹੀ
ਉਹ ਪਹਿਲਾਂ ਸਾਨੂੰ ਪਹਿਲਾਂ ਪਤਾ ਲੱਗਿਆ ਜੇ ਪਾਣੀ ਆਉਣ ਡਿਆ ਤੇ ਫਿਰ ਅਸੀਂ ਆਪਦਾ ਪਹਿਲਾਂ ਲੈ ਆਏ ਹਾਂ।
ਉਹਨਾਂ ਕੋਲ, ਮਤਲਬ ਫਿਰ।
ਬਾਕੀ ਇਹ ਆ ਬਈ ਨੀਵੇਂ ਨੂਵੇਂ ਥਾਂ ਜਿਹੜੇ ਲੋਕੀ ਇੱਧਰ ਨੂੰ ਆ, ਜਿਹੜੇ ਨੀਵੇਂ, ਬਹੁਤ ਪਰੇਸ਼ਾਨ ਆ ਲੋਕ, ਬਹੁਤ ਮੰਦਾ ਹਾਲ ਹੋ ਗਿਆ ਲੋਕਾਂ ਦਾ ਵੀ ਇੱਕ ਹਿਸਾਬ
ਹਾਂ,
ਬਨਾਲੇ।
ਦਾ ਵੀ ਜਾਨਵਰਾਂ ਦਾ, ਪਸ਼ੂਆਂ ਦਾ ਵੀ ਲੋਕੀ ਭੁੱਖੇ ਬੈਠੇ ਆ।
ਹਾਂ, ਇਹ ਤਾਂ ਤੁਹਾਡਾ ਮੈਨੂੰ ਲੱਗਦਾ ਸਾਰੇ ਦਾ ਸਾਰਾ ਪਿੰਡ ਹੀ ਡੁੱਬਿਆ ਹੋਇਆ ਮੇਰੇ ਹਿਸਾਬ ਨਾਲ।
ਆਪਣਾ ਤਾਂ ਬਈ ਚੱਲ ਫਿਰ ਵੀ ਉੱਚਾ, ਪਰ ਇੱਧਰ ਨੂੰ ਨੀਵੇਂ ਥਾਂ ਤੋਂ ਫਿਰ ਬੜਿਆਂ ਲੋਕਾਂ ਨੂੰ ਫੋਨ ਆ ਰਹੇ ਸੀ, ਕਈ ਪਾਣੀ ਤੋਂ ਵਿਚਾਰੇ ਬੈਠੇ ਆ ਭੁੱਖੇ ਤਿਹਾਏ ਮਰਨ ਦੇ ਲੋਕ ਵੀ ਸਾਨੂੰ ਪਾਣੀ ਦੀ ਪਹੁੰਚ ਕਰੋ।
ਅੱਛਾ, ਹਾਂ,
ਹੁਣ ਉਹਨਾਂ ਨੂੰ ਪਾਣੀ ਪਹੁੰਚਾ ਕੇ ਆਏ ਆ, ਠੀਕ ਆ।
ਅੱਛਾ
ਹੁਣ ਇੱਥੋਂ ਇੰਨਾ ਆ ਕਿ ਹੁਣ ਬੇੜੀ ਆਈ ਇੱਥੋਂ ਘਰੋਂ, ਚੱਲ ਲੋਕਾਂ ਦੇ ਬੋਰਾਂ ਬਾਰਾਂ 'ਚ ਵੀ ਪਾਣੀ ਪੈ ਗਿਆ ਵਾ, ਅਤੇ ਹੁਣ ਆਪਣੇ ਚੱਲ ਇੰਨਾ ਵੀ ਥਾਂ ਉੱਚੇ ਆ ਅਤੇ ਬੋਰਾਂ ਬੂਰਾਂ ਦਾ ਕੁਝ ਬੋਤਲਾਂ ਮੰਗਾਈਆਂ ਪਿੱਛੋਂ ਆਪਾਂ ਆਪ, ਕੁਝ ਘਰਾਂ ਦੇ ਲੋਕਾਂ ਤੋਂ ਪਹੁੰਚਦਾ ਕਰਕੇ ਆਵਾਂਗੇ।
ਅੱਛਾ, ਹੂੰ ਹੂੰ। ਮੁੱਖ ਕਾਰਨ ਕੀ ਮੰਨਦੇ ਹੋ ਜਿਹੜੇ ਆ ਹੜ੍ਹ ਆਉਂਦੇ 23 ਚ ਵੀ ਹੋਇਆ ਖਰਾਬ, ਕੀ ਕਾਰਨ ਆ? ਤੁਸੀਂ ਕੀ ਦੇਖਦੇ ਹੋ ਲੋਕਲ ਲੋਕ?
ਬਈ ਇੰਨਾ ਵੀ ਆਪਾਂ ਤੇ ਸਰਕਾਰਾਂ ਨੂੰ ਇਹੀ ਆਨੇ ਆ ਵੀ ਬੰਨ੍ਹ ਨੂੰ ਸਾਨੂੰ ਮੁਹੱਈਆ ਕਰਾਏ ਜਾਣ, ਠੀਕ ਆ।
ਹਾਂ,
ਅਤੇ ਬਾਕੀ ਸਰਕਾਰਾਂ ਅੱਗੇ ਤੁਹਾਨੂੰ ਪਤਾ ਕਿਹੜੀ ਚੀਜ਼ ਅੜਦੀ ਆ, ਵੀ ਜੇ ਚਾਹੁਣ ਤਾਂ ਸਾਰਾ ਕੁਝ ਹੀ ਹੋ ਸਕਦਾ ਆ।
ਹੂੰ
ਹੁਣ ਤੁਸੀਂ ਵੇਖੋ ਵੀ ਕਿੰਨੇ ਲੋਕ ਮਰ ਗਏ ਆ, ਕਿੰਨੇ ਰੋਂਦੇ ਆ, ਬਹੁਤ ਬੁਰੇ ਹਾਲ ਆ ਪੰਜਾਬ ਦੇ।
ਹੂੰ ਹੂੰ ਹੂੰ।
ਅਤੇ।
ਕੀ ਤੁਸੀਂ ਮੁੱਖ ਕਾਰਨ ਕੀ ਮੰਨਦੇ ਹੋ ਬੰਨਾ ਆ ਜਿਹੜੇ ਹੜ੍ਹ ਆ ਰਹੇ ਨੇ ਇਹਨਾਂ ਦੇ ਮੁੱਖ ਕਾਰਨ?
ਇਹ ਤਾਂ ਕੋਈ ਸਰਕਾਰਾਂ ਦੀ ਅਣਗਹਿਲੀ ਆ, ਕੁਝ ਕੁਦਰਤ ਦੇ ਵੀ, ਕੁਦਰਤ ਤਾਂ ਚੱਲ ਬਾਰਿਸ਼ਾਂ ਹੁੰਦੀਆਂ ਆ, ਤੇ ਸਰਕਾਰਾਂ ਆਪਦਾ ਕੰਟਰੋਲ ਕਰਨ ਇਹ ਤੇ ਕੋਈ ਬੰਨ੍ਹ ਲਾਉਣ।
ਅੱਛਾ, ਹੂੰ। ਤਾਂ ਲੱਗਦਾ ਵੀ ਇਹ ਹੜ੍ਹ ਬਚਾਇਆ ਜਾ ਸਕਦਾ ਸੀ ਨਾ?
ਹਾਂ, ਬਚਾਇਆ ਸਕਦਾ ਸੀ, ਜਿਵੇਂ ਪਿਛਲੇ 23 'ਚ ਪਾਣੀ ਆਇਆ ਸੀ ਤੇ ਉਹ ਰੇਤਾ ਕੱਢਣ ਵਾਲੀ ਸੀ, ਯਕਦਮ ਪਾਣੀ ਆਇਆ ਤੇ ਦਰਿਆ ਹਟਿਆ ਗਿਆ, ਤੇ ਇਹਨਾਂ ਨੇ 2 ਦਿਨ ਦਿਹਾੜੀ ਖੁੱਲ੍ਹ ਦਿੱਤੀ ਸੀ ਵੀ ਆਪਦਾ ਕੱਢ ਲਓ, ਤੇ ਇਹ ਉਹ ਬਸ ਦਿਹਾੜੀ ਕਿੰਨਾ ਕੁ ਹੁੰਦਾ, ਕਹਿੰਦੇ ਆਦਾ ਸੰਦ ਸੁੰਦ ਹੀ ਬਣਾਉਣਾ ਹੁੰਦਾ, ਮੁੜ ਕੇ ਬੰਦ ਕਰਤਾ।
ਹੂੰ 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 ਹੂੰ
ਇਹ ਪੈਸੇ ਇਕੱਠੇ ਕਰਨ ਨੂੰ ਆਂਦੇ ਵੀ ਸਾਨੂੰ ਟੈਂਡਰ ਦੇ ਦਿਓ ਤੇ ਫੇਰ ਆ, ਤੇ ਕਿਹੜਾ ਇੰਨਾ ਰੇਤਾ ਮੁੱਲ ਲਊਗਾ ਕਿੱਥੇ?
ਹੂੰ ਹੂੰ
ਜੇ ਇਹਨਾਂ ਦੀਆਂ ਪੈਸਾ ਹੋਊਗਾ ਤੇ ਗਾਂਹ ਰੇਤਾ ਦਾ ਕੰਮ ਚੱਲੂਗਾ, ਜੇ ਪੈਸਾ ਨਾ ਕੋਈ ਕਿਸੇ ਜ਼ਿਮੀਂਦਾਰ ਕੋਲ ਰਿਹਾ ਕਿੱਥੋਂ ਆ?
ਹੂੰ ਹੂੰ ਹੂੰ
ਇਹਨਾਂ ਵੀ ਜ਼ਿਮੀਂਦਾਰਾਂ ਜਿਹੜੀਆਂ ਜ਼ਮੀਨਾਂ, ਮਾਲਕੀ ਜ਼ਮੀਨਾਂ ਦਰਿਆਵਾਂ ਦੇ ਵਿੱਚ, ਉਹ ਇਹ ਖੁੱਲ੍ਹੀ ਛੁੱਟੀ ਦੇ ਦੇਣ ਵੀ ਆਪਦੀ ਵੇਚ ਲਓ, ਦਰਿਆ ਖਾਲੀ ਹੋ ਜੇ, ਬੰਨਾਂ ਕੰਢਿਆਂ ਦੇ ਬੰਨ੍ਹ ਲੱਗ ਜਾਣ।
ਹੂੰ ਹੂੰ
ਤੇ ਸਰਕਾਰਾਂ ਚਲੋ ਕੁਦਰਤ ਦੀ ਆਫਤ ਆ ਜਾਣੀ ਉਹ ਵੱਖਰੀ ਗੱਲ ਆ, ਪਰ ਇਹ 'ਚ ਸਰਕਾਰ ਤਾਂ ਕੁਛ ਕਰੇ ਨਾ।
ਹਾਂ,
ਸਰਕਾਰ ਜਦੋਂ ਸੌਂ ਹੀ ਗਈ, ਅਸਲ ਹੀ ਸੌਂ ਗਈ ਆ,
ਤੇ ਕੁਛ 23 ਤੋਂ 25 ਤੱਕ ਕੋਈ ਹਾਲਾਤ ਬਦਲੇ?
ਕੋਈ ਹਾਲਾਤ ਨਹੀਂ ਬਦਲੇ। ਆ 23 ਲੰਘੀ ਤੇ 25 ਫਿਰ ਪਾਣੀ ਆ ਗਿਆ, ਇੱਕ ਫਸਲ ਹੀ ਚੁੱਕੀ ਅੱਗੇ,
ਮਤਲਬ ਸਰਕਾਰ ਨੇ ਕੋਈ ਸਿੱਖਿਆ ਨਹੀਂ ਬਈ 23 ਚ ਵੀ ਇਹ ਲੋਕ ਪ੍ਰਭਾਵਿਤ, 25 ਚ ਵੀ ਇਹ ਲੋਕ
ਕੁਛ ਨਹੀਂ। ਐਤਕੀ ਤਾਂ ਉੱਕਾ ਹੀ ਸੌਂ ਗਏ ਆ ਨਾ, ਪਿਛਲੀ ਵਾਰ ਤਾਂ ਮਾੜਾ ਮੋਟਾ ਕੋਈ ਆ ਗਏ ਸੀ, ਐਤਕੀ ਤਾਂ ਉੱਕਾ ਹੀ ਸੌਂ ਗਏ।
ਹੂੰ,
ਐਤਕੀ ਤਾਂ ਜਿਹੜੀਆਂ ਜਿਵੇਂ ਉੱਧਰ ਬਾਊਪੁਰ ਪਾਣੀ ਆਇਆ, ਉੱਧਰ ਵੀ ਆਪਣੀ ਜ਼ਮੀਨ ਆ ਮੰਡ 'ਚ, ਸੁਲਤਾਨਪੁਰ ਏਰੀਏ 'ਚ, ਤੇ ਉਧਰ ਜਿਹੜੇ ਆ ਆਪਣੇ ਭਾਈ ਅੰਮ੍ਰਿਤਪਾਲ ਦੇ ਬੰਦੇ ਆ, ਉਹ ਲੈ ਕੇ ਜਾਣ ਡਏ ਆ ਸਾਰਾ ਰਾਸ਼ਨ ਪਾਣੀ ਪ੍ਰਾਈਵੇਟ ਜਿਹੜੇ ਆਪਣੇ।
ਹਾਂ ਅੱਛਾ, ਹਾਂ, ਹਾਂ। ਤਾਂ ਫਿਰ ਕੀ ਤੁਸੀਂ ਹੜ੍ਹਾਂ ਦੇ ਲਈ ਰੱਖੇ ਹੋਏ ਹੋ? ਬਈ ਹੜ੍ਹਾਂ ਦੇ ਲਈ ਜਦੋਂ ਇਹ ਵੀ ਪਤਾ ਲੱਗਦਾ ਨਾ ਕਿ ਜਦੋਂ ਪਾਣੀ ਦੀ ਤੁਹਾਨੂੰ ਜ਼ਮੀਨਾਂ ਨੂੰ ਜ਼ਰੂਰਤ ਹੁੰਦੀ ਆ ਉਦੋਂ ਤੁਹਾਨੂੰ ਨਹੀਂ ਮਿਲਦਾ, ਉਦੋਂ ਤੁਹਾਨੂੰ ਬੋਰਾਂ ਚ ਲਾਉਣਾ ਪੈਂਦਾ, ਪਰ ਜਦੋਂ ਪਾਣੀ ਵੱਧ ਗਿਆ ਉਦੋਂ ਤੁਹਾਡੇ ਵੱਲ ਆ ਗਿਆ।
ਇਹ ਸਰਕਾਰਾਂ ਦੇ ਆ ਵੀ ਬੋਰ ਨਾ ਕਰਾਓ, ਪਾਣੀ ਮੁੱਕ ਜਾਣਾ।
ਹੂੰ, ਹਾਂ
ਇਹਨਾਂ ਨੂੰ ਹੁਣ ਪੁੱਛੇ ਵੀ ਆਹ ਪਾਣੀ ਕਿੱਥੋਂ ਆਇਆ ਹੈ? ਪਾਣੀ ਨਹੀਂ ਮੁੱਕਦਾ, ਬੰਦੇ ਮੁੱਕ ਜਾਣਾ ਵਾ।
ਹਾਂ, ਹੂੰ ਹਾਂ,
ਪਾਣੀ ਅਜੇ ਤੱਕ ਮੁੱਕੇ ਆ? ਬਾਬੇ ਗੁਰੂ ਨਾਨਕ ਦੇਵ ਜੀ ਤੋਂ ਜਦੋਂ ਦੀ ਸ੍ਰਿਸ਼ਟੀ ਸਾਜੀ ਆ, ਪਾਣੀ ਕਿਤੇ ਮੁੱਕਿਆ ਵਾ?
ਹੂੰ,
ਪਾਣੀ ਨਹੀਂ ਮੁੱਕਣਾ। ਇਹ ਕੰਟਰੋਲ ਕਰਨ, ਜਿਵੇਂ ਬਾਹਰਲੇ ਦੇਸ਼ਾਂ ਨੇ ਆਪੋ ਆਪਣੇ ਡਿਵੈਲਪਮੈਂਟ ਕੀਤੀ ਆ, ਆਪਦਾ ਸਾਰਾ ਕੁਛ ਕੀਤਾ ਵਾ,
ਕੰਟਰੋਲ ਕੀਤਾ ਤਾਂ ਮਤਲਬ ਉਹ ਵੀ ਤੁਸੀਂ ਹੜ੍ਹਾਂ ਦੇ ਲਈ ਰੱਖੇ ਹੋਏ ਹੋ ਵੀ ਹੜ੍ਹਾਂ ਦੀ ਮਾਰ ਝੱਲੋ ਬਸ।
ਇਸੇ ਕਰਕੇ ਹੀ ਆ ਜ਼ਿਮੀਂਦਾਰਾਂ ਨੂੰ, ਸਿੱਖ ਨੂੰ ਇਹ ਉੱਠਣ ਨਹੀਂ ਦੇਣਾ ਸਰਕਾਰਾਂ ਦੀਆਂ।
ਹਾਂ, ਹੂੰ।
ਹਾਂ, ਆਓ ਵੇਖੋ।
ਹਾਂਜੀ ਹਾਂਜੀ।
ਪਾਣੀ ਪੀਣ ਵਾਲੇ ਜਿਹੜੇ ਆ ਬੋਰ ਘਰ ਦੇ ਕਰਵਾਏ ਹੋਏ, ਉਹਨਾਂ 'ਚ ਪਾਣੀ ਆਵੇ ਜਾਈ ਜਾਂਦਾ, ਸਾਡੇ ਪੀਣ ਯੋਗ ਪਾਣੀ ਵੀ ਖਰਾਬ ਹੋ ਗਿਆ।
ਹਾਂ, ਜਿਹੜੇ ਤੁਹਾਡੇ ਜੀ। ਅੱਛਾ, ਮਤਲਬ ਹੁਣ ਤੁਹਾਡੇ ਘਰਾਂ ਦੇ ਵਿੱਚ ਪੀਣ ਵਾਲਾ ਪਾਣੀ ਜਿਹੜਾ ਉਹ ਵੀ ਨਹੀਂ ਬਚਿਆ?
ਨਾ, ਉਹ ਵੀ ਨਹੀਂ ਬਚਿਆ।
ਹਾਂ ਦੇ ਹਾਂ
ਆਵੇ ਜੀ ਸਾਰਾ ਆਵੇ ਆਵੇ ਸਾਰੀ ਆਵੇ ਸਾਰਾ ਪਾਣੀ ਖਿੱਚਣ ਦਈ ਜਾਵੇ। ਛੂੰ ਛੂੰ ਜਿੰਨੀ ਹੁੰਦੀ ਪਈ ਆ ਨਾ, ਇਹ ਸਾਰਾ ਪਾਣੀ ਥੱਲੋਂ ਇਕੱਠਾ ਹੋ ਕੇ ਬੋਰ 'ਚ ਪਈ ਜਾਂਦਾ।
ਹਾਂ ਹਾਂ ਬੋਟ। ਹਾਂ, ਆਪ ਆਵਾਜ਼ ਸ਼ਾਇਦ ਤੁਹਾਨੂੰ ਸੁਣ ਰਹੀ ਹੋਣੀ ਹੈ ਕਿ ਪਾਣੀ ਜਿਹੜਾ ਹੈਗਾ ਉਹ ਇਕੱਠਾ ਹੋ ਕੇ ਇਸ ਬੋਰ ਦੇ ਵਿੱਚ ਪੈ ਰਿਹਾ ਹੈ। ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ, ਇਹ ਇਹਨਾਂ ਪਿੰਡਾਂ ਦੀ ਤਸਵੀਰ ਆ ਜਿਹੜੇ ਕਹਿੰਦੇ ਨੇ ਕਿ ਅਸੀਂ
ਆਹ ਪਾਣੀ ਪੀਣ ਯੋਗ ਰਹਿ ਗਿਆ। ਆਹ ਜਿਹੜਾ ਸੂੰ ਸੂੰ ਕਰਨ ਡਿਆ ਵਾ, ਇਹ ਬੋਰ ਪਾਣੀ ਪੀਣ ਯੋਗ ਰਹਿ ਗਿਆ, ਨਿਰਾ ਬਿਮਾਰੀ ਘਰ ਆ।
ਹਾਂ ਹਾਂ
ਹੁਣ ਸਾਨੂੰ ਘੱਟੋ ਘੱਟ
ਅਸੀਂ ਆਪਦਾ ਪਾਣੀ ਮੁੱਲ ਲਿਆ ਕੇ ਪੀਣ ਡਏ ਆ।
ਹਾਂ।
5-6 ਮਹੀਨੇ ਪਾਣੀ ਬਾਹਰੋਂ ਲਿਆ ਕੇ ਜਾਂ ਫਿਲਟਰ ਜਿਵੇਂ ਲੱਗੇ ਹੋਏ ਆ ਤੇ ਫਿਲਟਰਾਂ ਦਾ ਪਾਣੀ ਪੀਣਾ ਪਊਗਾ।
ਅੱਛਾ, ਪਿਛਲੀ ਵਾਰੀ ਵੀ ਇਹ ਕੁਛ ਹੀ ਹੋਇਆ?
ਹਾਂਜੀ, ਇਹ ਸੇਮ ਹੀ ਸਾਰਾ ਕੁਝ, ਸੇਮ ਹੀ ਸੇਮ।
ਇਹ ਵੀ ਫਿਰ ਪੱਟ ਕੇ ਦੁਬਾਰੇ ਸਾਫ਼ ਕਰਨੀ ਪੈਣੀ ਕਿ ਨਹੀਂ?
ਹਾਂ, ਦੁਬਾਰਾ ਕਰਨਾ ਪਊਗਾ ਸਹੀ ਦੁਬਾਰਾ ਫੇਰ।
ਮਤਲਬ ਜਿਹੜਾ ਇਹ ਖਰਾਬਾ ਹੋਇਆ ਉਹ ਤਾਂ ਹੋਇਆ ਹੀ, ਉਸ ਤੋਂ ਬਾਅਦ ਇਹ ਅਲੱਗ।
ਇਹ ਅਲੱਗ ਤੋਂ, ਇਹ ਅਲੱਗ ਤੋਂ, ਹਾਂਜੀ।
ਤਾਂ ਇਹ ਨੇ ਇਹਨਾਂ ਪਿੰਡਾਂ ਦੇ ਹਾਲਾਤ ਨੇ ਜਿਨ੍ਹਾਂ ਨੇ ਆਪਣੇ ਰਹਿਣ ਬਸੇਰੇ ਬਣਾਏ, ਆਪਣੀਆਂ ਜ਼ਮੀਨਾਂ, ਪਰ ਇਹ ਕਹਿੰਦੇ ਨੇ ਕਿ ਸਰਕਾਰਾਂ ਵੱਲੋਂ ਸਾਨੂੰ ਮਿਲਦਾ ਕੁਛ ਨਹੀਂ। ਸਾਡਾ ਖਰਾਬਾ 2023 ਦੇ ਵਿੱਚ ਹੋਇਆ, 2023 ਦੇ ਵਿੱਚ ਵੀ ਅਸੀਂ ਇਦਾਂ ਹੀ ਬਰਬਾਦ ਹੋਏ, ਇਦਾਂ ਹੀ ਤਬਾਹ ਹੋਏ, ਮਿਲਿਆ ਸਾਨੂੰ ਉਦੋਂ ਵੀ ਕੁਛ ਨਹੀਂ। ਉਸ ਤੋਂ ਬਾਅਦ ਹੁਣ ਬਰਬਾਦੀ ਹੋਈ, ਹੁਣ ਤਬਾਹੀ ਹੋਈ ਤੇ ਹੁਣ ਵੀ ਉਵੇਂ ਦੇ ਉਵੇਂ। ਤੇ ਹਾਲੇ ਤੱਕ ਵੱਡੀ ਸ਼ਰਮ ਦੀ ਗੱਲ ਇਹ ਰਹੀ ਕਿ ਹਾਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਇੱਥੇ ਢੁਕਿਆ ਤੱਕ ਨਹੀਂ। ਸ਼ਾਇਦ ਇਸ ਤੋਂ ਵੱਧ ਸ਼ਰਮ ਦੀ ਗੱਲ ਕੁਝ ਨਹੀਂ ਹੋ ਸਕਦੀ।